ਹਲੋ ਵੀ ਦੋਸਤੋ ਤੁਹਾਨੂੰ ਇੱਕ ਹੈਰਾਨੀ ਵਾਲੀ ਗੱਲ ਦੱਸਣ ਲੱਗੇ ਪਵਾੜੇ ਦੀ ਆ ਡੈੱਡ ਬੋਡੀ ਨਾ ਕਿਤੇ ਰੇਲਵੇ ਸਟੇਸ਼ਨ ਤੇ ਮਿਲੀ ਸੀ ਅਨਨੋਨ ਬੋਡੀ ਆ ਇਹ ਤੇ ਜਿਹੜੀ ਆ ਬੋਡੀ ਆ ਹੁਣ ਦੇਖੋ ਲੈ ਕੇ ਗੇਂਦੂ ਦੇ ਵਿੱਚ ਚੱਲੇ ਆ ਇੰਨੀ ਸਰਕਾਰ ਦੀ ਨਲਾਕੀ ਆ ਦੇਖ ਲਓ ਕਚਰੇ ਦੇ ਵਿੱਚ ਲੈ ਕੇ ਚੱਲੇ ਕਚਰੇ ਵਾਲੀ ਗੱਡੀ ਦੇ ਵਿੱਚ ਦੇਣੋ ਬੋਡੀ ਨੂੰ ਇਹਨਾਂ ਕੋਲ ਗੱਡੀ ਵੀ ਹੈ ਨਹੀਂ ਦੇਖ ਲਓ ਸ਼ਾਵਲ ਜਾਣ ਵਾਸਤੇ ਇਹ ਇੰਨੀ ਬੇਕਦਰਦੀ ਕਰਦੇ ਆ ਦੇਖੋ ਜੀ ਇਹਦੀ ਡੈੱਡ ਬੋਡੀ ਦੀ ਮਰੇ ਇਨਸਾਨ ਦੀ ਜਾਨ ਮੈਂ ਦੇਖੀ ਜਦੋਂ ਅੱਜ ਹੁਣ ਕੱਟਰ ਵਾਲੀ ਗੱਡੀ ਦੇ ਵਿੱਚ ਲੱਗੇ ਪਾਣ ਡੱਡਬੋੜੀ ਪਾਇਆ ਆਹਨ ਕੱਪੜਾ ਪਾਸੇ ਮੈਂ ਖੇਚ ਰਿਹਾ ਖੇਚ ਰਿਹਾ ਪਿੱਛੇ ਰਿਹਾ ਉਹ ਪਿੱਛੇ ਇਹਨਾਂ ਨਾਲ ਹੱਡੂ ਹੱਲੋ ਯਾਖਿਰ ਨੂੰ ਚੱਕਿਆ ਆ ਮੈਂ ਮੈਨੂੰ ਵੇਚ ਲੋ ਆਹ ਦੇਖੀ ਡੱਡਬੋੜੀ ਦੇਖੋ ਵਿੱਚ ਕੱਟਰ ਵਾਲੀ ਗੱਡੀ ਚ ਸੁੱਕਾ ਕੂੜਾ ਤੇ ਗਿੱਲਾ ਕੂੜੇ ਵਾਲੀ ਗੱਡੀ ਆ ਜੀ ਨਜ਼ਰ ਲੱਗਨ ਦੀ ਇਹਨਾਂ ਕੋਲ ਗੱਡੀ ਵੀ ਹੈ ਨਹੀਂ ਕੋਈ ਐਂਬੂਲੈਂਸ ਵੀ ਹੈ ਨਹੀਂ ਜਾਨ ਨੂੰ ਦੇਖ ਲੋ ਆ ਲੋ ਹਾਲ ਦੇਖੋ ਡੱਡਬੋੜੀ ਦਾ ਆ ਗਿਆ ਨਾਲ ਚੱਲਦਾ ਮੈਂ ਤੇ ਇਨੀ ਕਿ ਇਨਸਾਨੀਅਤ ਨਹੀਂ ਹੈਗੀ ਦੇਖ ਲੋ ਤੁਸੀਂ ਦੇਖੋ ਗੱਡੀ ਦਾ ਬੰਦਾ ਢੰਗ ਦੀ ਲਿਆਵੇ ਕੋਈ ਨਗਰ ਨੀਗਾ ਪਗਵਾੜਾ ਦੀ ਗੱਡੀ ਹੈ ਦੇਖੋ ਕਚਰੇ ਵਾਲੀ ਗੱਡੀ ਦੇ ਵਿੱਚ ਡੈੱਡ ਬੋਡੀ ਲੈ ਕੇ ਜਾ ਰਹੇ ਆ ਇੰਨਾ ਸਰਕਾਰ ਦੇ ਕੋਲ ਪੈਸਾ ਹੈ ਕਿ ਗੱਡੀ ਤੱਕ ਨਹੀਂ ਲਿਆ ਸਕਦੇ ਕਮਾਲ ਹੋ ਗਈ ਆ ਬੰਦੇ ਸੀ ਘਾਦਰਾ ਦੇਖ ਲੋ ਮਰੇ ਬੰਦੇ ਦੀ ਭਾਜੀ ਗੱਲ ਸੁਣਿਓ ਇੱਕ ਮਿੰਟ ਭਾਜੀ ਕੀ ਨਾ ਤੁਹਾਡਾ ਮੇਰਾ ਨਾਮ ਪ੍ਰਿੰਸ ਕਈ ਹੈ ਗੱਡੀ ਤੁਸੀਂ ਲੈ ਕੇ ਆਏ ਹੋ ਭਜੀ ਹਾਂਜੀ ਭਜੀ ਭਜੀ ਇਹ ਤੁਹਾਨੂੰ ਗੱਡੀ ਕੋ ਦੂਜੀ ਐਂਬੂਲੈਂਸ ਵਗੈਰਾ ਨਹੀਂ ਦਿੰਦੇ ਤੁਹਾਨੂੰ ਲੱਗਦਾ ਮੇਗਾ ਮਲੇ ਨਹੀਂ ਸਾਨੂੰ ਨਹੀਂ ਦਿੰਦੇ ਸਾਡੇ ਕੋਈ ਇਹੀ ਆ ਜੀ ਇਹ ਕਚਰੇ ਵਾਲੀ ਗੱਡੀ ਦੇ ਵਿੱਚ ਲੈ ਕੇ ਜਾਂਦੇ ਬੋੜੀਆਂ ਹਾਂਜੀ ਭਜੀ ਕਿੰਨੇ ਟਾਈਮ ਤੋਂ ਲੈ ਕੇ ਆ ਰਹੇ ਆ ਇਹ ਇਹੀ ਕਾਫੀ ਟਾਈਮ ਤੋਂ ਇੱਦਾਂ ਹੀ ਆ ਜੀ ਤੇ ਤੁਹਾਡੀ ਕੋਈ ਐਡੀਸੀ ਨਾ ਜਾਂ ਕੋਈ ਮੇਰ ਸਾਹਿਬ ਨਾਲ ਗੱਲ ਨਹੀਂ ਹੁੰਦੀ ਤੁਹਾਡੀ ਕੋਈ ਅਸੀਂ ਕਿਹਾ ਸੀ ਕਈ ਵਾਰੀ ਬਾਕੀ ਹਮ ਉਹਨਾਂ ਦੇ ਆ ਜੀ ਇਹ ਦੇ ਲੋ ਇੱਕ ਡੈੱਡ ਬੋੜੀ ਤੁਹਾਨੂੰ ਉਹਨਾਂ ਨੇ ਮਿਲੀ ਆ ਇੰਨੀ ਬੇਗਦਰ ਲੋਕੀ ਤੋਂ ਫੁੱਲਾਂ ਨਾਲ ਲੈ ਕੇ ਜਾਂਦੇ ਕਈ ਕੁਝ ਕਰਕੇ ਜਾਂਦੇ ਤੁਸੀਂ ਤਾਂ ਕਚਰੇ ਵਾਲੀ ਗੱਡੀ ਦੇ ਵਿੱਚ ਲੈ ਕੇ ਬੋੜੇ ਕਹਿਦੀ ਹੈ ਇਹ ਇਲਵਾਰਸ ਹੈ ਜੀ ਲਾਸ਼ ਸਟੇਸ਼ਨ ਤੋਂ ਆਈ ਹੈ ਜੀ ਕਿੰਨੇ ਦਿਨ ਤੋਂ ਪਹਿਲਾਂ ਮਿਲੀ ਸੀ ਲਾਸ਼ ਤੁਹਾਨੂੰ ਇਹ ਇਹ ਸਾਨੂੰ ਨਹੀਂ ਇਹ ਸਿਗਰਸਪਲ ਨੇ ਸਾਡੇ ਨਾਲ ਹੋਰ ਕੀਤੀ ਹੈ ਜੀ ਰੇਰ ਕਰ ਇਲਵਾਰਸ ਲਾਸ਼ ਨੂੰ ਕਚਰੇ ਗੱਡੀ ਚ ਲਈ ਆਇਆ ਜਾਂ ਹਾਂ ਜੀ ਇੱਦੀ ਲੈ ਕੇ ਜਾਂਦੀ ਇਹਦੇ ਜੀ ਕੋਈ ਕੋਈ ਬੈਂ ਨਹੀਂ ਹਾਂ ਜੀ ਨਹੀਂ ਕੋਈ ਤੇ ਤੁਹਾਨੂੰ ਅਧਿਕਾਰੀ ਵੀ ਨਹੀਂ ਕੁਝ ਕਹਿੰਦੇ ਵੀ ਗੱਡੀ ਕੋਈ ਹੋਰ ਲੈ ਜਾਓ ਜਾਂ ਕੁਝ ਆ ਨਹੀਂ ਸਰ ਸਾਨੂੰ ਆਹੀ ਦਿੱਤੀ ਪਈ ਹੈ ਜੀ ਉਹਨਾਂ ਨੇ ਬਸ ਇੱਥੇ ਹੀ ਲਈ ਜਾਨੀ ਕਿ ਬੰਦਾ ਖਤਮ ਹੋ ਗਿਆ ਤੇ ਗੂੜਾ ਮਤਲਬ ਬੰਦਾ ਹਾਂ ਜੀ ਇਹਦਾ ਜੀ ਹੁਣ ਬਾਕੀ ਤੁਹਾਨੂੰ ਪਤਾ ਹੈ ਹੁਣ ਸਾਡੇ ਸਾਹਮਣੇ ਠੀਕ ਹੈ ਭਾਜੀ ਸਾਡੇ